Garhshankar Hoshiarpur road ਅੱਡਾ ਟੂਟੋ ਮਜਾਰਾ ਕੋਲ ਖੜੇ ਆਟੋ ਨੂੰ ਤੇਜ਼ ਰਫ਼ਤਾਰ ਕਾਰ ਨੇ ਮਾਰੀ ਟੱਕਰ।
ਜਸਵੰਤ ਸਿੰਘ ਭਾਜੀ।
ਕਿਆ ਘਟਨਾ ਹੋਈ ਸੀ?
ਮੈਂ ਇੱਥੇ ਇਹਨਾਂ ਆਟੋ ਦੀਆਂ ਜਾਂ ਬੈਟਰੀ ਦੇ ਤਾਰ ਤਾਰਾਂ ਖੋਲਦਾ ਤਾ, ਪਿੱਛੋਂ ਗੱਡੀ ਆਈ ਬਹੁਤ ਸੌ ਤੋਂ ਉੱਪਰ ਗੱਡੀ ਹੋਣੀ ਹੈ ਜੀ। ਉਹ ਵਿੱਚ ਜਾਂ ਵਿੱਚ ਵੱਜੀ, ਪਹਿਲਾਂ ਸਕੂਟਰ ਵੱਜੀ ਹੈ ਜਾਂ ਬੱਪੇ ਜਾਂ ਗੱਡੀ 'ਚ ਵੱਜੀ, ਆਟੋ 'ਚ ਵੱਜੀ ਹੈ ਜੀ।
ਔਰ ਕਿੰਨਾ ਕੁ ਨੁਕਸਾਨ ਹੋ ਗਿਆ?
ਇਹ ਨੁਕਸਾਨ ਮੈਂ ਮਿਸਤਰੀ ਲੈ ਕੇ ਮੈਂ ਪਤਾ ਲੱਗੂਗਾ ਜੀ।
ਕਾਫੀ ਗੱਡੀ ਡੈਮੇਜ?
ਹਾਂਜੀ, ਹਾਂ। ਜੇ ਗੱਡੀ ਤੇ ਤੁਹਾਡੇ ਤਾਂ ਸਾਹਮਣੇ ਜਾ ਟੁੱਟ ਗਈ ਉਹ।
ਕਿਹੜੀ ਗੱਡੀ ਆ ਰਹੀ ਸੀ?
ਗੱਡੀ ਹਾਂ ਹਾਂ ਖੜੀ ਗੱਡੀ ਆ।
ਕੀ ਨਾਮ ਭਾਜੀ ਆਪਣਾ?
ਆਪਣਾ ਜੀ ਸੋਨਾ। ਆਪਣੀ ਇੱਥੇ ਸ਼ਾਪ ਆ ਜੀ ਟੂਟਾ ਮੇਰੇ ਅੱਡੇ ਸਕੂਲ ਦੇ ਸਾਹਮਣੇ ਜੀ, ਹਾਈ ਸਕੂਲ ਦੇ। ਇਹ ਗੱਡੀ ਅਚਾਨਚੱਕ ਆਈ ਹੈ ਜੀ, ਸਾਡੇ ਸ਼ਾਪ ਦੇ ਵਿੱਚ ਨੁਕਸਾਨ ਹੋ ਗਿਆ ਜੀ ਜ਼ਿਆਦਾ, ਤੇ ਬਾਕੀ ਸਾਡਾ ਬਚਾਅ ਹੋ ਗਿਆ ਜੀ, ਸਾਡੀਆਂ ਜਾਨਾਂ ਜਾਨੋਂ ਬਚ ਗਈਆਂ ਚੌਂ ਜਣਿਆਂ ਦੀਆਂ। ਅਸੀਂ ਗੱਡੀ ਬਹੁਤ ਜ਼ਿਆਦਾ ਸੀ, ਕੰਟਰੋਲ ਤੋਂ ਬਾਹਰ ਸੀਗੀ ਜੀ।
ਗੱਡੀ ਕਹਿੰਦੇ ਬਹੁਤ ਤੇਜ਼ ਸੀ?
ਗੱਡੀ ਦੋ ਤਿੰਨ ਵਾਰੀ ਘੁੰਮੀ ਆ ਜੀ, ਤੇ ਉਹਦੇ ਕਰਕੇ ਸਾਡੀ ਨਿਗਾਹ ਪੈ ਗਈ ਬ੍ਰੇਕਾਂ ਦੀ ਆਵਾਜ਼ ਆਉਣ ਕਰਕੇ, ਤੇ ਸਾਡਾ ਜਾਨੀ ਨੁਕਸਾਨ ਹੋਣੋਂ ਜਾਨੋਂ ਜਾਨਾਂ ਬਚ ਗਈਆਂ ਜੀ, ਤੇ ਬਾਕੀ ਜੋ ਵੀ ਆ ਹਰਜਾਨਾ।
ਗੱਡੀ ਕਿਹੜੀ ਸੀ ਭਾਜੀ?
ਗੱਡੀ ਆਈ ਟਵੰਟੀ ਆ ਜੀ, ਇੱਧਰ ਹੁਸ਼ਿਆਰਪੁਰ ਸਾਈਡ ਤੋਂ ਆ ਰਹੀ ਸੀ। ਆਟੋ ਸਾਡੀ ਸ਼ਾਪ ਤੇ ਕੰਮ ਕਰਨ ਲਈ ਆਇਆ ਸੀਗਾ ਜੀ। ਹਾਂਜੀ, ਮੈਂ ਖੁਦ ਕੰਮ ਕਰਨ ਲੱਗਾ ਸੀ, ਮੈਂ ਖੁਦ ਬਚ ਗਿਆ। ਆਹ ਮੁੰਡੇ ਵੀ ਦੋ ਤਿੰਨ ਜਾਣੇ ਨਾਲ ਦੇ ਬਚ ਗਏ ਜੀ।
ਤੁਸੀਂ ਵੈਲਡਿੰਗ ਦਾ ਕੰਮ ਕਰਦੇ?
ਹਾਂਜੀ ਹਾਂਜੀ, ਸਾਡੀ ਸ਼ਾਪ ਆ ਜੀ ਆਹੀ।
ਤੇ ਫਿਰ ਇਹ ਗੱਡੀ ਕਾਫੀ ਸਪੀਡ ਤੇ?
ਗੱਡੀ ਕੰਟਰੋਲ ਤੋਂ ਬਾਹਰ ਸੀ, ਦੋ ਵਾਰੀ ਘੁੰਮੀ ਉਧਰੋਂ, ਉਹਦਾ ਸਾਡੇ ਤਾਂ ਬਚਾਅ ਹੋ ਗਿਆ, ਬ੍ਰੇਕਾਂ ਦੀ ਆਵਾਜ਼ ਆਉਣ ਕਰਕੇ ਸਾਡੀ ਨਿਗਾਹ ਉਧਰ ਨੂੰ ਪੈ ਗਈ, ਨਹੀਂ ਤਾਂ ਅਸੀਂ ਚਿੱਥੜ ਹੋ ਜਾਣਾ ਸੀ ਤਿੰਨਾਂ ਚੌਂ ਜਣਿਆਂ ਨੇ।
ਸੱਟਾਂ ਵੀ ਲੱਗੀਆਂ ਮੁੰਡੇ?
ਹਾਂਜੀ, ਇੱਕ ਬੰਦੇ ਤੇ ਜ਼ਿਆਦਾ ਸੱਟਾਂ, ਸਾਡੇ ਤਾਂ ਚਲੋ ਬਚਾਅ ਹੋ ਗਿਆ। ਮੋਟਰਸਾਈਕਲ ਆ ਟੁੱਟ ਗਿਆ ਲਾਲੇ ਹੁਣ ਉਹਦਾ, ਤੇ ਬਾਕੀ ਉਹ ਗੱਡੀ ਸਾਰੀ ਖਤਮ ਹੋ ਗਈ ਆ। ਆ ਜੋ ਆਟੋ ਜਿਹੜਾ ਆ, ਉਹ ਮੋਟਰਸਾਈਕਲ ਟੁੱਟਾ ਇੱਕ, ਉਹ ਆਪਾਂ ਕਿਸੇ ਦਾ ਟੇਬਲ ਬਣਾ ਕੇ ਬਾਹਰ ਰੱਖਿਆ ਸੀਗਾ, ਉਹ ਵੀ ਸਾਰਾ ਖਰਾਬ ਹੋ ਗਿਆ। ਹਾਂਜੀ।
ਤੇ ਡਰਾਈਵਰ ਕੀ ਕਹਿੰਦਾ, ਕੀ ਹੋਇਆ?
ਡਰਾਈਵਰ ਕਹਿੰਦਾ ਜੀ ਰੋਡ ਦਾ ਪਤਾ ਨਹੀਂ ਲੱਗਾ ਮੈਨੂੰ ਵੀ ਟਰਨ ਸੀਗਾ, ਕੰਟਰੋਲ ਤੋਂ ਬਾਹਰ ਸੀਗੀ ਗੱਡੀ ਜਾਣੀ ਕਿ।
ਗੱਡੀ ਤੇਜ਼ ਹੋਣੀ ਯਾਰ।